ਮੇਨ ਸਾਡਾ ਬੰਨ੍ਹ ਹੈ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਯਾਰ, ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਨ੍ਹ ਬਣਾਵਾਂਗੇ ਸਾਰੇ ਹੀ ਦਰਿਆ ਦਾ।
ਬੋਲੇ
ਕਿਉਂਕਿ ਆ ਜਿਹੜਾ ਹੈ ਨਾ, ਆਹ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਣੀ।
Thank you sir.
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ।
ਇੱਥੋਂ ਦੀ ਸਾਰੇ ਕਈ ਇਹ ਇੱਥੋਂ ਦੀ ਪਾਣੀ।
ਸੋਰਿਆ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ।
ਹਾਂ,
ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ, ਨਹੀਂ ਜਾਣ ਨਹੀਂ, ਨਹੀਂ, ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ।
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਹੀ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤੇ ਪਾਣੀ ਆਉਣਾ ਪੱਟ ਕੇ ਸਾਰਾ ਬਹਿ ਜਾਣਾ।
ਇਹ ਯਾਰ ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੈਨੂੰ ਲੱਗਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ, ਮੁੰਡੇ ਦਰ ਤੱਕ ਕੀਤਾ ਜੀ ਯੂਥ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਕੌਣ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕੀ ਮੀਆਂ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ, ਹੂੰ ਹੂੰ ਹਾਂ ਹਾਂ, ਅੱਛਾ, ਸੋ ਇਹ ਡੀਜ਼ਲ ਚਾਹੀਦਾ
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਵੀ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾ ਸੀਗਾ ਮਜ਼ਬੂਤ ਕਰਾਂਗੇ ਜੀ।
ਹੈ?
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? 1000 ਲੀਟਰ ਤਾਂ ਆਪਾਂ ਲੈ ਕੇ ਆਏ ਆ, ਕਿੰਨਾ ਚਾਹੀਦਾ ਯਾਰ ਉਹ ਦੱਸੋ।
ਹਾਂਜੀ ਹਾਂਜੀ
ਯਾਰ 3000 ਕਰ ਦਿਓ ਜੀ,
ਹਾਂਜੀ ਹਾਂਜੀ
ਹੈਂ,
3000 ਕਰ ਦਿਓ ਟੋਟਲ, 2000 ਹੋਰ ਦੇ ਦਿਓ ਜੀ।
ਹਾਂਜੀ। ਤੇ ਉਹ 1500 ਅਸੀਂ ਮੀਓਵਾਲ ਨੂੰ ਦੇ ਦੇਵਾਂਗੇ, 1500 ਸਾਡਾ ਹੋ ਗਿਆ। ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ
ਠੀਕ ਹੈ ਜੀ।
ਤੁਸੀਂ ਐਂ
ਉਸ।
ਇੱਕ ਤਾਂ ਐਂ ਕਰਦੇ, ਮੈਂ 3000 ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ।
ਹਾਂਜੀ,
ਆ ਖਹਿਰਾ ਸਾਹਿਬ 2 ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ ਜੀ।
ਬੋਲੇ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜੇ ਹੋਰ ਵੀ ਲੋੜ ਪਏ, ਖਹਿਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਨਹੀਂ ਜੀ, ਆਪਣਾ ਫਰਜ਼ ਹੈ, ਆਪਾਂ ਜਦ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ? ਇਕੱਠੇ ਹੋ।
ਬਾਦਲ ਸਾਹਿਬ ਮਾਣ ਤੁਹਾਡੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ। ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ ਹੈ।
ਹਾਂਜੀ,
ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ੍ਹ ਦੀ।
ਕਹਿੰਦੇ ਜੀ ਆਹ ਦਵਾਂਗੇ, ਆਹ ਦਵਾਂਗੇ, ਦੇ ਕੋਈ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ।
ਆਪਾਂ ਜਿਉਣਾ ਮਰਨਾ ਇੱਥੇ, ਆਪਣਾ ਘਰ ਹੈ। ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ। ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਨ ਤੇ ਲੱਗੇ ਆ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿਣਾ, ਜਿਹਦੇ ਕੋਲੇ ਜੋ ਕੁਝ ਵੀ ਹੈ, ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ
ਉਹ ਦੈਨਿਕ ਸਵੇਰਾ ਵਾਲਾ ਹੀ ਆ, ਉਹਨੂੰ ਹੀ ਪੁੱਛ ਕੇ ਆਏ, ਉਹਨੂੰ ਹੀ ਪੁੱਛ ਕੇ ਆਏ, ਉਹੀ ਖੜਾ ਸੀ ਉੱਥੇ ਨਾਲ।